Pathankot ਵਿਖੇ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲਿਆਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਹਨ ਕਿ ਉਹਨਾਂ ਨੂੰ ਕਿਸੇ ਦਾ ਵੀ ਖੌਫ ਨਹੀਂ ਹੈ। ਦਿਨ ਦਿਹਾੜੇ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਜਿਸ ਦੇ ਚਲਦੇ ਅੱਜ ਟਾਕੀ ਚੌਂਕ ਦੇ ਨਾਲ ਲੱਗਦੇ ਮੋਹੱਲਾ ਪ੍ਰੇਮ ਨਗਰ ਵਿਖੇ ਇੱਕ ਬਜ਼ੁਰਗ ਮਹਿਲਾ ਦੀਆਂ ਬਾਲੀਆਂ ਖੋਹ ਕੇ ਦੋ ਲੁਟੇਰੇ ਫਰਾਰ ਹੋ ਗਏ। ਇਹ ਪੂਰੀ ਘਟਨਾ ਸੀਸੀਟੀਵੀ ਕੈਮਰੇ ਦੇ ਜ਼ਰੀਏ ਕੈਦ ਹੋ ਗਈ, ਜਿਸ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਇੱਕ ਬਜ਼ੁਰਗ ਮਹਿਲਾ ਜੋ ਕਿ ਇੱਕ ਛੋਟੇ ਬੱਚੇ ਦੇ ਨਾਲ ਗਲੀ ਦੇ ਵਿੱਚੋਂ ਨਿਕਲ ਰਹੀ ਹੈ ਅਤੇ ਉਸ ਦੇ ਪਿੱਛੇ ਆ ਰਹੇ ਇੱਕ ਸ਼ਖਸ ਵੱਲੋਂ ਉਸ ਦੀਆਂ ਬਾਲੀਆਂ ਖੋਹ ਲਈਆਂ ਜਾਂਦੀਆਂ ਹਨ ਅਤੇ ਮੌਕੇ ਤੇ ਫਰਾਰ ਹੋ ਜਾਂਦਾ ਹੈ, ਜਿਸ ਦਾ ਸਾਥੀ ਅੱਗੇ ਮੋਟਰਸਾਈਕਲ ਤੇ ਉਸ ਦਾ ਇੰਤਜ਼ਾਰ ਕਰ ਰਿਹਾ ਸੀ, ਜਿਸ ਤੋਂ ਬਾਅਦ ਦੋਨੇ ਹੀ ਮੌਕੇ ਤੇ ਫਰਾਰ ਹੋ ਗਏ, ਜਿਸ ਦੀ ਜਾਣਕਾਰੀ ਪੀੜਿਤ ਪਰਿਵਾਰ ਨੇ ਪੁਲਿਸ ਨੂੰ ਦਿੱਤੀ ਅਤੇ ਮੌਕੇ ਤੇ ਪੁੱਜੀ ਪੁਲਿਸ ਦੀ ਜਾਂਚ ਤਾਂ ਕਰ ਰਹੀ ਹੈ, ਪਰ ਕੁਝ ਵੀ ਕਹਿਣ ਤੋਂ ਕਤਰਾ ਰਹੀ ਹੈ। ਇਸ ਬਾਰੇ ਵਧੇਰੀ ਜਾਣਕਾਰੀ ਦਿੰਦੇ ਹੋਏ ਪੀੜਿਤ ਮਹਿਲਾ ਨੇ ਦੱਸਿਆ ਕਿ ਉਹ ਗਲੀ ਦੇ ਵਿੱਚੋਂ ਨਿਕਲ ਰਹੀ ਸੀ ਤਾਂ ਪਿੱਛੋਂ ਆ ਰਹੇ ਇੱਕ ਨੌਜਵਾਨ ਵੱਲੋਂ ਉਸ ਦੀਆਂ ਬਾਲੀਆਂ ਖੋਹ ਲਈਆਂ ਗਈਆਂ ਅਤੇ ਮੌਕੇ ਤੇ ਫਰਾਰ ਹੋ ਗਿਆ। ਉਸ ਦੀ ਨੂੰਹ ਨੇ ਦੱਸਿਆ ਕਿ ਉਸ ਨੇ ਲੁਟੇਰੇ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਪਰ ਉਹ ਆਪਣੇ ਸਾਥੀ ਸਣੇ ਮੌਕੇ ਤੋਂ ਫਰਾਰ ਹੋ ਗਿਆ। ਫਿਲਹਾਲ ਉਹਨਾਂ ਨੇ ਪੁਲਿਸ ਕੋਲੋਂ ਇਨਸਾਫ ਦੀ ਗੁਹਾਰ ਲਗਾਈ ਹੈ।
ਕੀ ਗੱਲਬਾਤ ਹੋਈ ਹੈ?
ਮੇਰੀ ਬਾਲੀ ਖਿੱਚੀ ਗਈ ਹੈ ਤੇ ਪਿੱਛੋਂ ਮੇਰੇ ਮੁੰਡਾ ਆਇਆ ਤਾਂ ਉਹਨੇ ਮੇਰੇ ਕੰਨ ਤੋਂ ਬਾਲੀ ਖਿੱਚ ਲਈ ਹੈ।
ਕਿੱਧਰੋਂ ਆ ਰਹੇ ਸੀ ਤੁਸੀਂ?
ਮੈਂ ਇਧਰੋਂ ਆ ਰਹੀ ਸੀ ਤੇ- ਹਾਂ, ਤੇ ਮੈਂ ਇੱਥੇ ਖੜੀ ਹੋਈ ਆ ਤਾਂ ਉਹਨੇ ਆ ਕੇ ਮੇਰੀ ਬਾਲੀ ਖਿੱਚ ਲਈ।
ਕਿਹੜੀ
ਮੇਰਾ ਨਾਮ ਸੁਨੀਤਾ ਦੇਵੀ ਹੈ। ਇਹ ਮੇਰੀ ਮੰਮੀ ਨੇ, ਇਹਨਾਂ ਦੀ ਬਾਲੀ ਇੱਕ ਮੁੰਡਾ ਕੋਈ ਅਠਾਰਾਂ ਉੱਨੀ ਸਾਲ ਦਾ ਜਿਹੜਾ ਉਹ ਅਹ, ਅਹ, ਬ- ਕੰਨ ਤੋਂ ਖਿੱਚ ਕੇ ਲੈ ਗਿਆ ਔਰ ਇੱਧਰ ਦੀ ਸਾਈਡ ਦੌੜ ਗਿਆ ਔਰ ਉਹ ਦੌੜਦੇ ਦੌੜਦੇ ਨਾ ਮੈਂ ਉਹਨੂੰ ਫੜਿਆ ਵੀ ਹੈ ਤੇ ਕਹਿੰਦਾ ਪਿਆ ਕਿ ਨਾ ਇਹ ਝੂਠ ਬੋਲਦੇ ਪਏ ਨੇ, ਝੂਠ ਬੋਲਦੇ ਪਏ ਨੇ।
ਦੌੜਦੇ।
ਔਰ ਮੈਂ ਫੜਿਆ ਤੇ ਮੈਨੂੰ ਧੱਕਾ ਮਾਰ ਕੇ ਦੌੜ ਗਿਆ।
ਪੈਦਲ ਜਾਂ ਮੋਟਰਸਾਈਕਲ ਸੀ?
ਉਹ ਪੈਦਲ ਹੀ, ਉਹਦੇ ਦੂਸਰਾ ਸਾਥੀ ਹੀ ਨਾ, ਉਹ ਮੋਟਰਸਾਈਕਲ ਤੇ ਹੀ ਉਹ, ਪਰ ਉਹਦੀ ਮੋਟਰਸਾਈਕਲ ਵੀ ਨਹੀਂ ਮੈਨੂੰ ਲੱਭ- ਮਤਲਬ ਨੰਬਰ ਨੰਬਰ ਨਹੀਂ ਦਿਖਾਈ ਦਿਆ, ਥੋੜੀ ਦੂਰੀ ਤੇ ਹੀ ਨਾ, ਤੇ ਨਾ ਮੁੰਡਾ ਸ਼ਕਲ ਪਛਾਣ ਚ ਆਇਆ ਦੂਸਰਾ ਔਰ ਨਾ ਉਹਦੀ ਮੋਟਰਸਾਈਕਲ ਦਾ ਨੰਬਰ।
ਕਿਹੜੀ ਜਗ੍ਹਾ ਪੈਂਦੀ?
ਇਹ ਟਾਕੀ ਚੌਂਕ ਹੈ।
ਆਂਟੀ, ਕਿਹੜੀ ਜਗ੍ਹਾ ਜਾ ਰਹੇ ਸੀਗੇ ਤੇ?
ਇਹ ਬਾਜ਼ਾਰ ਚ ਟਾਕੀ ਜਾਂਦੇ ਪਏ ਸੀ ਬਾਜ਼ਾਰ।
ਪੁਲਿਸ ਕੰਪਲੇਂਟ ਕਰਤੀ ਕੋਈ?
ਹਾਂਜੀ, ਕਰਦੀ, ਪੁਲਿਸ ਆਈ ਹੋਈ ਹੈ, ਕੈਮਰੇ ਚੈੱਕ ਕਰਦੇ ਪਏ।
ਤੇ ਕੈਮਰੇ ਚੈੱਕ ਕੀਤੇ?
ਹਾਂਜੀ, ਕਰਦੇ ਪਏ ਨੇ।